ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਹਿੰਦੂ ਦੁਖੀ ਹਿੰਦੂਆਂ ਦੀ ਫਰਿਆਦ ਸੁਣਦੇ ਹੋਏ ਜਿਸ ਤਰ੍ਹਾਂ ਉਹਨਾਂ ਦਾ ਰੁੜਦਾ ਧਰਮ ਬਚਾ ਰਹੇ ਆ, ਲਾਈਨਾਂ ਬੜੀਆਂ ਕਾਬਲੇ ਗੌਰ ਇੰਜ ਬਿਆਨ ਕੀਤੀਆਂ ਜਾ ਰਹੀਆਂ।
ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ।
ਉਹ ਚੇਤਾ ਆਇਆ ਪੰਡਤਾਂ ਗੁਰੂ ਤੇਗ ਬਹਾਦਰ ਦਾ।
ਓਏ ਲਾਲ ਹੋ ਗਈਆਂ ਖੂਨ ਨਾਲ ਗਲੀਆਂ ਕਸ਼ਮੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ, ਹਿੰਦੂ ਰੀਤਾਂ ਭੇਟਾਂ ਚੜੀਆਂ ਸੀ ਸ਼ਮਸ਼ੀਰ ਦੀਆਂ।
ਉਹ ਚੇਤਾ ਆਇਆ ਪੰਡਤਾਂ ਨੂੰ ਫਿਰ ਹਿੰਦ ਦੀ ਚਾਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਓਏ ਦਿੱਲੀ ਬੈਠਾ ਔਰੰਗਜ਼ੇਬ ਸੀ ਜ਼ੁਲਮ ਕਮਾਉਣ ਲੱਗਾ, ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ, ਜੋਰਾ ਜਬਰੀ ਹਿੰਦੂਆਂ ਨੂੰ ਇਸਲਾਮ ਮਨਾਉਣ ਲੱਗਾ।
ਉਹ ਡਾਢੇ ਜ਼ੁਲਮ ਕਮਾਉਂਦਾ ਤੇ ਪੁੱਤ ਬਣਿਆ ਨਾਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਓਏ ਨਾਵੇਂ ਗੁਰ ਦੇ ਕੋਲ ਫੇਰ ਪੰਡਤ ਚੱਲ ਆਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ, ਧਰਮ ਬਚਾ ਲੋ ਸਾਡਾ ਦੁੱਖੜੇ ਖੋਲ ਸੁਣਾਏ ਸੀ।
ਉਹ ਸੀਸ ਵਾਰ ਕੇ ਸਤਿਗੁਰੂ ਨੇ ਮੂੰਹ ਤੋੜਿਆ ਜਾਬਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਹੋ ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ, ਨੌਵੇਂ ਗੁਰ ਨੇ ਲਾਲ ਕਿਲੇ ਦਾ ਤਖਤ ਵੰਗਾਰ ਦਿੱਤਾ, ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ, ਤਿਲਕ ਜੰਝੂ ਦੀ ਖਾਤਰ ਆਪਣੇ ਸੀਸ ਨੂੰ ਵਾਰ ਦਿੱਤਾ।
ਕੁਲਦੀਪ ਰਿੰਗੜੀ ਵਾਲੇ ਦਾ ਸਿਰ ਝੁਕਿਆ ਆਦਰ ਦਾ। ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ, ਭਾਰਤ ਦੇਨ ਨਹੀਂ ਦੇ ਸਕਦਾ ਗੁਰੂ ਤੇਗ ਬਹਾਦਰ ਦਾ।
ਗੁਰੂ ਤੇਗ ਬਹਾਦਰ ਦਾ, ਤੇਗ ਬਹਾਦਰ ਦਾ।